Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਤਨਜੀਤ ਆਪਣਾ ਸਾਰਾ ਕੰਮ ਨਿਪਟਾ ਕੇ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ ਕਿ ਇੰਨੇ ਵਿੱਚ ਬਾਹਰ ਦਰਵਾਜ਼ੇ ਤੇ ਘੰਟੀ ਵੱਜਣ ਦੀ ਆਵਾਜ਼ ਸੁਣਦੇ ਹੀ ਤਨਜੀਤ ਘਬਰਾਉਂਦੀ ਹੋਈ ਦਰਵਾਜ਼ਾ ਖੋਲ੍ਹਣ ਗਈ, ਪਰ ਦਰਵਾਜ਼ੇ ਤੇ ਸ਼ਾਇਦ ਕੋਈ ਬੇਸਬਰਾ ਇਨਸਾਨ ਹੀ ਖੜਾ ਸੀ। ਉਸ ਵਿੱਚ ਬਿਲਕੁਲ ਸਬਰ ਨਹੀਂ ਸੀ, ਇਸ ਲਈ ਸ਼ਾਇਦ ਡੋਰਬੈਲ ਤੇ ਉਂਗਲੀ ਰੱਖ ਕੇ ਚੱਕਣਾ ਹੀ ਭੁੱਲ ਗਿਆ ਸੀ। ਜਿਵੇਂ ਹੀ ਤਨਜੀਤ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਆਪਣੀ ਨਣਦ ਰਵਦੀਪ ਨੂੰ ਦੇਖ ਕੇ ਉਸ ਦਾ ਮੂਡ he of ਹੋ ਗਿਆ। ਕਿੱਥੇ ਤਾਂ ਸੋਚਿਆ ਸੀ ਕਿ ਸਾਰਾ ਦਿਨ ਆਰਾਮ ਕਰੂਗੀ, ਪਰ ਹੁਣ ਤਾਂ ਹੋ ਗਿਆ ਆਰਾਮ। ਹਾਲਾਂਕਿ ਅਜਿਹਾ ਕਦੇ ਨਹੀਂ ਸੀ ਕਿ ਉਹ ਨਣਦ ਦੇ ਆਉਣ ਤੇ ਖੁਸ਼ ਹੋਈ ਹੋਵੇ ਜਾਂ ਉਸ ਦੇ ਲਈ ਅੱਗੇ ਵੱਧ ਕੇ ਕੰਮ ਕੀਤੇ ਹੋਣ। ਸਤਿ ਸ੍ਰੀ ਅਕਾਲ। ਨਣਦ ਨੂੰ ਬਸ ਸਤਿ ਸ੍ਰੀ ਅਕਾਲ ਦਾ ਜਵਾਬ ਦਿੱਤਾ ਤੇ ਹਾਲ ਵਿੱਚ ਬਿਠਾ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉੱਥੇ ਜਾ ਕੇ ਆਪਣੇ ਪਤੀ ਨਰਿੰਦਰ ਨੂੰ ਕਿਹਾ, ਜਾਓ ਬਾਹਰ ਤੁਹਾਡੇ ਕਰਜ਼ਦਾਰ ਆਏ ਆ, ਜਾਓ ਜਾ ਕੇ ਹੈਂਡਲ ਕਰੋ। ਉਸ ਦੀ ਗੱਲ ਸੁਣ ਕੇ ਨਰਿੰਦਰ ਹੈਰਾਨੀ ਨਾਲ ਬੋਲਿਆ, ਕਰਜ਼ਦਾਰ? ਕਿਹੜੇ ਕਰਜ਼ਦਾਰ? ਮੈਂ ਤਾਂ ਕਿਸੇ ਤੋਂ ਕਰਜ਼ਾ ਨਹੀਂ ਲਿਆ, ਫਿਰ ਕੌਣ ਆ? ਉਸ ਦੀ ਗੱਲ ਸੁਣ ਕੇ ਤਨਜੀਤ ਬੜਬੜਾਉਂਦੇ ਹੋਏ ਕਹਿਣ ਲੱਗੀ, ਅੱਛਾ, ਤੁਹਾਡੀ ਭੈਣ ਥੋੜੇ ਕੁ ਦਿਨਾਂ ਬਾਅਦ ਇੱਥੇ ਕੀ ਲੈਣ ਆਉਂਦੀ ਆ? ਨਾ ਖੁਦ ਆਰਾਮ ਨਾਲ ਰਹਿੰਦੀ ਆ ਤੇ ਨਾ ਦੂਜਿਆਂ ਨੂੰ ਰਹਿਣ ਦਿੰਦੀ ਆ। ਅੱਛਾ, ਦੀਦੀ ਆਏ ਆ? ਤੂੰ ਤਾਂ ਖੁਸ਼ ਹੋਣ ਦੀ ਜਗ੍ਹਾ ਅਜਿਹੀਆਂ ਊਟ ਪਟਾਂਗ ਗੱਲਾਂ ਕਿਉਂ ਕਰ ਰਹੀ ਆ? ਨਰਿੰਦਰ ਖੁਸ਼ ਹੁੰਦਿਆਂ ਹੋਇਆਂ ਕਹਿਣ ਲੱਗਾ, ਦੀਦੀ ਤੁਹਾਡੀ ਆ, ਮੇਰੀ ਨਹੀਂ। ਵੈਸੇ ਵੀ ਉਹਨਾਂ ਨੂੰ ਮੇਰਾ ਐਤਵਾਰ ਬਰਬਾਦ ਕਰਕੇ ਪਤਾ ਨਹੀਂ ਕੀ ਮਿਲਦਾ। ਹੁਣ ਤੁਸੀਂ ਇੱਥੇ ਬੈਠੇ ਕਿਉਂ ਆ? ਜਾਓ ਉਹਨਾਂ ਕੋਲ, ਮੈਂ ਥੋੜੀ ਦੇਰ ਆਰਾਮ ਕਰਨਾ ਚਾਹੁੰਦੀ ਆ। ਇੰਨਾ ਕਹਿੰਦਿਆਂ ਤਨਜੀਤ ਬੈੱਡ ਤੇ ਬੈਠ ਗਈ। ਬਈ ਆਰਾਮ ਕਰਨਾ ਤਾਂ ਕਰ ਲਵੀਂ, ਕਿਸ ਨੇ ਮਨਾ ਕੀਤਾ ਤੈਨੂੰ? ਤੂੰ ਪਾਣੀ ਧਾਣੀ ਤਾਂ ਪੁੱਛ ਲਿਆ ਸੀ ਨਾ ਉਹਨਾਂ ਨੂੰ। ਨਰਿੰਦਰ ਨੇ ਪੈਰਾਂ ਵਿੱਚ ਚੱਪਲਾਂ ਪਾਉਂਦਿਆਂ ਕਿਹਾ, ਤੁਹਾਡੀ ਭੈਣ ਤੁਸੀਂ ਪੁੱਛ ਲਵੋ, ਮੈਨੂੰ ਆਰਾਮ ਕਰਨ ਦਿਓ। ਤਨਜੀਤ ਅੱਖਾਂ ਘੁਮਾਉਂਦੇ ਹੋਏ ਕਹਿਣ ਲੱਗੀ। ਨਰਿੰਦਰ ਉਸ ਨੂੰ ਅੱਗੇ ਹੋਰ ਕੁਝ ਨਹੀਂ ਕਹਿ ਸਕਿਆ ਤੇ ਸਿੱਧਾ ਕਮਰੇ ਤੋਂ ਬਾਹਰ ਨਿਕਲ ਕੇ ਬਾਹਰ ਆ ਗਿਆ। ਬਾਹਰ ਰਵਦੀਪ ਨੂੰ ਬੈਠਾ ਵੇਖ ਕੇ ਨਰਿੰਦਰ ਉਸ ਦੇ ਕੋਲ ਆਇਆ ਤੇ ਉਸ ਦੇ ਪੈਰੀਂ ਹੱਥ ਲਾ ਕੇ ਪੁੱਛਣ ਲੱਗਾ, ਦੀਦੀ ਕਿਵੇਂ ਹੋ ਤੁਸੀਂ? ਇਕੱਲੇ ਆਏ ਹੋ? ਬੱਚਿਆਂ ਨੂੰ ਨਾਲ ਨਹੀਂ ਲੈ ਕੇ ਆਏ? ਬਸ ਮੈਂ ਠੀਕ ਆ, ਵਿੰਨੀ ਅੱਜ ਆਪਣੀ ਦਾਦੀ ਦੇ ਨਾਲ ਗਈ ਸੀ। ਤੂੰ ਦੱਸ, ਤੇਰਾ ਕੀ ਹਾਲ ਆ? ਮੈਂ ਵੀ ਠੀਕ ਆ ਦੀਦੀ, ਤੁਸੀਂ ਬੈਠੋ ਜਰਾ, ਮੈਂ ਤੁਹਾਡੇ ਲਈ ਚਾਹ ਪਾਣੀ ਲੈ ਕੇ ਆਉਣਾ। ਨਰਿੰਦਰ ਰਵਦੀਪ ਨੂੰ ਬਿਠਾ ਕੇ ਰਸੋਈ ਵੱਲ ਚਲਾ ਗਿਆ। ਰਵਦੀਪ ਨੇ ਆਪਣੇ ਮੂੰਹੋਂ ਕੁਝ ਨਹੀਂ ਕਿਹਾ, ਪਰ ਉਹ ਜਾਣਦੀ ਸੀ ਕਿ ਉਸ ਦਾ ਆਉਣਾ ਤਨਜੀਤ ਨੂੰ ਪਸੰਦ ਨਹੀਂ ਸੀ, ਪਰ ਭਰਾ ਦੇ ਪਿਆਰ ਕਰਕੇ ਉਹ ਮੋਹ ਵਿੱਚ ਬੰਨੀ ਹੋਈ ਸੀ, ਇਸ ਲਈ ਹਰ ਮਹੀਨੇ ਇੱਕ ਵਾਰ ਜ਼ਰੂਰ ਉਸ ਨੂੰ ਮਿਲਣਾ ਚਾਹੁੰਦੀ ਸੀ।
ਰਵਦੀਪ ਪੰਦਰਾਂ ਸਾਲ ਦੀ ਸੀ ਤੇ ਵਰਿੰਦਰ ਦਸ ਸਾਲ ਦਾ ਸੀ ਜਦੋਂ ਮੰਮੀ ਪਾਪਾ ਦੀ ਡੈਥ ਹੋਈ ਸੀ। ਮੰਮੀ ਪਾਪਾ ਦੀ ਮੌਤ ਤੋਂ ਬਾਅਦ ਤਾਇਆ ਜੀ ਤੇ ਤਾਈ ਜੀ ਨੇ ਤਾਂ ਰੱਖਣ ਤੋਂ ਮਨਾ ਕਰ ਦਿੱਤਾ ਸੀ। ਆਖਰ ਨਾਨਾ ਨਾਨੀ ਨੇ ਉਹਨਾਂ ਨੂੰ ਆਪਣੇ ਘਰ ਵਿੱਚ ਸ਼ਰਨ ਦਿੱਤੀ, ਪਰ ਉੱਥੇ ਮਾਮੀ ਨੂੰ ਇਹ ਗੱਲ ਪਸੰਦ ਨਹੀਂ ਆਈ। ਇਸ ਲਈ ਨਿੱਤ ਦਿਹਾੜੀ ਘਰ ਵਿੱਚ ਕਲੇਸ਼ ਰਹਿਣ ਲੱਗਾ। ਘਰ ਦਾ ਜ਼ਿਆਦਾਤਰ ਕੰਮ ਵੀ ਰਵਦੀਪ ਦੇ ਸਿਰ ਤੇ ਆ ਗਿਆ ਸੀ। ਜਿਵੇਂ ਕਿਵੇਂ ਰਵਦੀਪ ਦੀ ਸਕੂਲੀ ਸਿੱਖਿਆ ਪੂਰੀ ਹੋਈ ਤਾਂ ਪ੍ਰਾਈਵੇਟ ਸਕੂਲ ਵਿੱਚ ਪ੍ਰਾਇਮਰੀ ਟੀਚਰ ਦੇ ਤੌਰ ਤੇ ਕੰਮ ਕਰਨ ਲੱਗੀ। ਹੁਣ ਡਿਗਰੀ ਤਾਂ ਸੀ ਨਹੀਂ, ਇਸ ਲਈ ਤਨਖਾਹ ਵੀ ਜ਼ਿਆਦਾ ਨਹੀਂ ਸੀ, ਪਰ ਜੋ ਵੀ ਸੀ ਸਵੈਮਾਨ ਨੂੰ ਬਚਾਉਣ ਲਈ ਕਾਫੀ ਸੀ। ਤੇ ਬਸ ਇੱਕ ਸੁਪਨਾ ਸੀ ਆਪਣੇ ਭਰਾ ਨੂੰ ਪੈਰਾਂ ਤੇ ਖੜਾ ਕਰ ਦੇਣ ਦਾ। ਪਰ ਦੂਜੇ ਪਾਸੇ ਉਸ ਦੀ ਮਾਮੀ ਨੇ ਉਸ ਦੇ ਵਿਆਹ ਦੀ ਰੱਟ ਲਾਈ ਹੋਈ ਸੀ। ਉਸ ਦੀ ਨਾਨੀ ਵੀ ਚਾਹੁੰਦੀ ਸੀ ਕਿ ਉਸ ਦੇ ਜਿਉਂਦੇ ਜੀ ਰਵਦੀਪ ਦਾ ਵਿਆਹ ਹੋ ਜਾਵੇ ਤਾਂ ਚੰਗਾ ਹੈ। ਆਖਿਰ ਉਹਨਾਂ ਨੇ ਰਵਦੀਪ ਦੇ ਲਈ ਗੁਰਦੀਪ ਨੂੰ ਪਸੰਦ ਕਰ ਲਿਆ। ਰਵਦੀਪ ਨੂੰ ਪੁੱਛੇ ਬਿਨਾਂ ਹੀ ਗੁਰਦੀਪ ਨਾਲ ਹੀ ਉਸ ਦਾ ਰਿਸ਼ਤਾ ਤੈਅ ਕਰ ਦਿੱਤਾ ਗਿਆ। ਗੁਰਦੀਪ ਇੱਕ ਮੱਧ ਵਰਗੀ ਪਰਿਵਾਰ ਦਾ ਪੁੱਤਰ ਸੀ ਜੋ ਰਾਸ਼ਨ ਦੀ ਦੁਕਾਨ ਚਲਾਉਂਦਾ ਸੀ। ਇੰਨਾ ਤਾਂ ਕਮਾ ਹੀ ਲੈਂਦਾ ਸੀ ਕਿ ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਚੰਗੀ ਤਰ੍ਹਾਂ ਭਰ ਸਕੇ। ਤੇ ਉੱਪਰੋਂ ਰਵਦੀਪ ਵੀ ਟੀਚਰ ਸੀ। ਦੋਨੋਂ ਪਤੀ ਪਤਨੀ ਮਿਲ ਕੇ ਘਰ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲ ਰਹੇ ਸੀ। ਹੁਣ ਨਰਿੰਦਰ ਦੇ ਸਕੂਲ ਦੀ ਪੜ੍ਹਾਈ ਵੀ ਪੂਰੀ ਹੋ ਗਈ ਸੀ। ਉਹ ਇੰਜੀਨੀਅਰਿੰਗ ਕਰਨਾ ਚਾਹੁੰਦਾ ਸੀ। ਇਸ ਦੌਰਾਨ ਨਾਨਾ ਜੀ ਦੀ ਮੌਤ ਹੋ ਗਈ। ਹੁਣ ਨਾਨੀ ਤਾਂ ਖੁਦ ਮਾਮਾ ਮਾਮੀ ਤੇ ਨਿਰਭਰ ਹੋ ਗਈ ਸੀ। ਅਜਿਹੇ ਵਿੱਚ ਉਸ ਦੀ ਪੜ੍ਹਾਈ ਦਾ ਖਰਚਾ ਕਿਵੇਂ ਨਿਕਲਦਾ? ਇਸ ਕਰਕੇ ਰਵਦੀਪ ਨੇ ਨਰਿੰਦਰ ਦੀ ਪੜ੍ਹਾਈ ਦਾ ਜ਼ਿੰਮਾ ਆਪਣੇ ਸਿਰ ਲੈ ਲਿਆ ਸੀ। ਉਸ ਦੇ ਲਈ ਰਵਦੀਪ ਹੋਮ ਟਿਊਸ਼ਨਾਂ ਤੱਕ ਪੜ੍ਹਾਉਣ ਲੱਗੀ ਸੀ। ਉਹ ਆਪਣੇ ਭਰਾ ਨੂੰ ਪੈਰਾਂ ਤੇ ਖੜੇ ਹੁੰਦਾ ਦੇਖਣਾ ਚਾਹੁੰਦੀ ਸੀ, ਇਸ ਲਈ ਉਹ ਬਹੁਤ ਮਿਹਨਤ ਕਰ ਰਹੀ ਸੀ। ਪਰ ਉਸ ਨੂੰ ਖੁਸ਼ੀ ਇਸ ਗੱਲ ਦੀ ਸੀ ਕਿ ਗੁਰਦੀਪ ਤੇ ਉਸ ਦੇ ਘਰਦਿਆਂ ਨੇ ਵੀ ਉਸ ਨੂੰ ਇਸ ਦੇ ਲਈ ਨਹੀਂ ਸੀ ਰੋਕਿਆ, ਸਗੋਂ ਮਿਲ ਜੁਲ ਕੇ ਘਰ ਸੰਭਾਲਦੇ ਸੀ। ਇਸ ਕਾਰਨ ਨਰਿੰਦਰ ਆਪਣੀ ਦੀਦੀ ਤੇ ਜੀਜੇ ਦਾ ਬਹੁਤ ਆਦਰ ਕਰਦਾ ਸੀ। ਆਖਰ ਉਹਨਾਂ ਦੀ ਮਿਹਨਤ ਰੰਗ ਲਿਆਈ। ਨਰਿੰਦਰ ਪੜ੍ਹ ਲਿਖ ਕੇ ਇੰਜੀਨੀਅਰ ਬਣ ਗਿਆ ਤੇ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਨੌਕਰੀ ਕਰਨ ਲੱਗਾ। ਉੱਥੇ ਹੀ ਉਸ ਨੂੰ ਆਪਣੇ ਨਾਲ ਕੰਮ ਕਰਨ ਵਾਲੀ ਤਨਜੀਤ ਪਸੰਦ ਆ ਗਈ। ਉਸਨੇ ਤਨਜੀਤ ਨਾਲ ਵਿਆਹ ਕਰ ਲਿਆ। ਤਨਜੀਤ ਨੂੰ ਰਵਦੀਪ ਦਾ ਘਰ ਆਉਣਾ ਬਿਲਕੁਲ ਪਸੰਦ ਨਹੀਂ ਸੀ। ਉਸ ਨੂੰ ਲੱਗਦਾ ਸੀ ਕਿ ਉਹ ਲੋਅਰ ਕਲਾਸ ਫੈਮਿਲੀ ਨਾਲ ਸੰਬੰਧ ਰੱਖਦੀ ਹੈ, ਉਸ ਦਾ ਕੋਈ ਸਟੈਂਡਰਡ ਨਹੀਂ ਹੈ। ਕਿੱਥੇ ਤਨਜੀਤ ਤੇ ਨਰਿੰਦਰ ਦਾ ਵਧੀਆ ਪੈਕੇਜ ਹੈ ਤੇ ਕਿੱਥੇ ਰਵਦੀਪ ਤੇ ਉਸ ਦੇ ਮੱਧ ਵਰਗੀ ਪਤੀ ਦਾ ਪਰਿਵਾਰ। ਦੂਰ ਦੂਰ ਤੱਕ ਉਹਨਾਂ ਦਾ ਕੋਈ ਮੇਲ ਨਹੀਂ ਸੀ।
ਇਹ ਗੱਲ ਰਵਦੀਪ ਵੀ ਬਹੁਤ ਚੰਗੀ ਤਰ੍ਹਾਂ ਸਮਝ ਰਹੀ ਸੀ। ਇਸ ਕਾਰਨ ਉਸਨੇ ਹੌਲੀ-ਹੌਲੀ ਨਰਿੰਦਰ ਦੇ ਘਰ ਆਉਣਾ ਘੱਟ ਕਰ ਦਿੱਤਾ ਸੀ। ਜਦੋਂ ਤਨਜੀਤ ਤੇ ਨਰਿੰਦਰ ਆਪਣੇ ਨਵੇਂ ਘਰ ਦਾ ਮਹੂਰਤ ਕੀਤਾ ਤਾਂ ਉਦੋਂ ਰਵਦੀਪ ਆਪਣੇ ਹੱਥਾਂ ਨਾਲ ਬਣਾ ਕੇ ਬਹੁਤ ਹੀ ਸੁੰਦਰ ਲਟਕਣ ਲੈ ਕੇ ਆਈ ਸੀ ਤੇ ਨਾਲ ਹੀ ਨਿੰਮ ਦੇ ਪੱਤਿਆਂ ਨਾਲ ਆਪਣੇ ਹੱਥ ਨਾਲ ਬਣਾ ਕੇ ਲਿਆਂਦੇ ਸ਼ਰੀਂਹ। ਰਵਦੀਪ ਖੁਸ਼ੀ-ਖੁਸ਼ੀ ਉਹਨਾਂ ਲੜੀਆਂ ਨੂੰ ਘਰ ਵਿੱਚ ਲਾਉਣ ਲੱਗੀ ਤਾਂ ਤਨਜੀਤ ਨੇ ਟੋਕ ਦਿੱਤਾ, ਇਹ ਤੁਸੀਂ ਕੀ ਕਰ ਰਹੇ ਹੋ? ਇਸ ਨੂੰ ਇੱਥੇ ਕਿਉਂ ਲਗਾ ਰਹੇ ਹੋ? ਅਚਾਨਕ ਤਨਜੀਤ ਦੇ ਟੋਕਣ ਤੇ ਰਵਦੀਪ ਇੱਕ ਪਲ ਦੇ ਲਈ ਉਹ ਲਗਾਉਂਦੀ ਲਗਾਉਂਦੀ ਰੁਕ ਗਈ ਤੇ ਫਿਰ ਕਹਿਣ ਲੱਗੀ, ਤਨਜੀਤ, ਇਹ ਤਾਂ ਬਹੁਤ ਹੀ ਸ਼ੁਭ ਹੁੰਦੇ ਹਨ, ਇਹਨਾਂ ਨੂੰ ਨਵੇਂ ਘਰ ਵਿੱਚ ਹੀ ਲਗਾਇਆ ਜਾਂਦਾ, ਜਿਸ ਨਾਲ ਚੰਗੀ ਊਰਜਾ ਘਰ ਵਿੱਚ ਆਉਂਦੀ ਆ, ਘਰ ਵਿੱਚ ਸੁੱਖ ਸ਼ਾਂਤੀ ਦਾ ਵਾਸਾ ਹੁੰਦਾ। ਰਵਦੀਪ ਨੇ ਉਸ ਨੂੰ ਪਿਆਰ ਨਾਲ ਸਮਝਾਉਂਦਿਆਂ ਕਿਹਾ, ਮੈਂ ਨਹੀਂ ਮੰਨਦੀ ਇਹਨਾਂ ਢਕਵੰਜਾਂ ਨੂੰ। ਤੁਸੀਂ ਇਹ ਸਭ ਓਲਡ ਫੈਸ਼ਨ ਚੀਜ਼ਾਂ ਨਹੀਂ ਲਗਾਓਗੇ। ਤੁਹਾਨੂੰ ਤੁਹਾਡਾ ਸ਼ਗਨ ਚਾਹੀਦਾ ਨਾ, ਮੈਂ ਤੁਹਾਨੂੰ ਦਵਾ ਦਿਆਂਗੀ, ਪਰ ਰੱਬ ਦਾ ਵਾਸਤਾ ਮੇਰੇ ਘਰ ਨੂੰ ਗੰਦਾ ਨਾ ਕਰੋ। ਤਨਜੀਤ ਦੀ ਗੱਲ ਸੁਣ ਕੇ ਰਵਦੀਪ ਹੈਰਾਨ ਰਹਿ ਗਈ। ਪਰ ਮੈਂ ਇੱਥੇ ਸ਼ਗਨ ਲੈਣ ਲਈ ਨਹੀਂ ਆਈ, ਤੁਸੀਂ ਇਹ ਸਭ ਕਿਉਂ ਕਹਿ ਰਹੇ ਹੋ? ਰਵਦੀਪ ਨੇ ਸਫਾਈ ਦਿੰਦਿਆਂ ਕਿਹਾ, ਸਭ ਸਮਝ ਵਿੱਚ ਆਉਂਦਾ, ਕੋਈ ਵੀ ਨਣਦ ਆਪਣਾ ਸ਼ਗਨ ਨਹੀਂ ਛੱਡਦੀ, ਸਾਰੇ ਇਸੇ ਲਾਲਚ ਵਿੱਚ ਹੀ ਅਜਿਹਾ ਕੁਝ ਕਰਦੇ ਆ। ਤਨਜੀਤ ਨੇ ਇਹ ਕਹਿੰਦਿਆਂ ਉਸ ਦੀਆਂ ਭਾਵਨਾਵਾਂ ਦਾ ਜ਼ਰਾ ਵੀ ਖਿਆਲ ਨਹੀਂ ਰੱਖਿਆ। ਰਵਦੀਪ ਦੁਬਾਰਾ ਕੁਝ ਕਹਿਣ ਲੱਗੀ ਤਾਂ ਉਸ ਦਾ ਧਿਆਨ ਆਪਣੇ ਪਤੀ ਗੁਰਦੀਪ ਤੇ ਗਿਆ। ਉਸਨੇ ਇਸ਼ਾਰੇ ਨਾਲ ਉਸ ਨੂੰ ਇਹ ਸਭ ਕਰਨ ਲਈ ਮਨਾ ਕਰ ਦਿੱਤਾ ਸੀ। ਰਵਦੀਪ ਨੇ ਮਨ ਮਸੋਸ ਕੇ ਉਸ ਨੂੰ ਆਪਣੇ ਬੈਗ ਵਿੱਚ ਰੱਖ ਦਿੱਤਾ। ਜਦੋਂ ਇਹ ਗੱਲ ਨਰਿੰਦਰ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗੀ ਤਾਂ ਉਹਨਾਂ ਵਿੱਚ ਕਾਫੀ ਬਹਿਸ ਹੋ ਗਈ। ਰਵਦੀਪ ਨੇ ਉਹਨਾਂ ਨੂੰ ਬਹੁਤ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਤਨਜੀਤ ਇਲਜ਼ਾਮ ਲਗਾਉਂਦੇ ਹੋਏ ਕਹਿਣ ਲੱਗੀ, ਹੁਣ ਤਾਂ ਮਿਲ ਗਈ ਤੁਹਾਨੂੰ ਤਸੱਲੀ, ਮੇਰੇ ਘਰ ਦੀ ਸ਼ਾਂਤੀ ਭੰਗ ਕਰਕੇ। ਮਨ ਨੂੰ ਬਹੁਤ ਸਕੂਨ ਮਿਲ ਗਿਆ ਹੋਵੇਗਾ ਤੁਹਾਡੇ। ਕੀ ਲੈਣ ਲਈ ਤੁਸੀਂ ਇਹੋ ਜਿਹੀਆਂ ਹਰਕਤਾਂ ਕਰਦੇ ਹੋ? ਬਿਨਾਂ ਵਜ੍ਹਾ ਮੇਰਾ ਜਿਉਣਾ ਦੁੱਭਰ ਕੀਤਾ ਹੋਇਆ। ਇੰਨਾ ਸਾਰਾ ਹੰਗਾਮਾ ਹੋ ਜਾਣ ਤੋਂ ਬਾਅਦ ਰਵਦੀਪ ਨੂੰ ਉਸ ਦਾ ਪਤੀ ਲੈ ਕੇ ਘਰ ਵਾਪਸ ਆ ਗਿਆ। ਉਸ ਦਿਨ ਤੋਂ ਬਾਅਦ ਉਸਨੇ ਦੁਬਾਰਾ ਕਦੇ ਉਹਨਾਂ ਦੇ ਘਰ ਵਿੱਚ ਪੈਰ ਨਾ ਰੱਖਿਆ। ਪਰ ਰਵਦੀਪ ਤਾਂ ਭਰਾ ਦੇ ਪਿਆਰ ਨਾਲ ਜਕੜੀ ਹੋਈ ਸੀ, ਇਸ ਲਈ ਹੁਣ ਮਹੀਨੇ ਵਿੱਚ ਇੱਕ ਵਾਰ ਹੀ ਚੱਕਰ ਲਾਉਂਦੀ ਸੀ। ਹੁਣ ਨਰਿੰਦਰ ਚਾਹ ਬਣਾ ਕੇ ਲਿਆਇਆ ਸੀ। ਰਵਦੀਪ ਨੇ ਆਪਣੀ ਚਾਹ ਪੀਤੀ ਤੇ ਥੋੜਾ ਬਹੁਤ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗੀ ਤੇ ਉਸ ਤੋਂ ਬਾਅਦ ਉਹ ਚਲੀ ਗਈ। ਨਰਿੰਦਰ ਅਜੇ ਦਰਵਾਜ਼ਾ ਬੰਦ ਕਰਕੇ ਵਾਪਸ ਆਉਣ ਹੀ ਲੱਗਾ ਸੀ ਕਿ ਇੰਨੇ ਵਿੱਚ ਤਨਜੀਤ ਨੇ ਆ ਕੇ ਕਿਹਾ, ਅੱਜ ਕੀ ਲੈ ਕੇ ਗਈ ਆ ਤੁਹਾਡੀ ਭੈਣ ਇੱਥੋਂ? ਦੇ ਦਿੱਤੇ ਉਸ ਨੂੰ ਪੈਸੇ?
ਤੇਰੀ ਸੋਚ ਬਹੁਤ ਖਰਾਬ ਹੈ ਤਨਜੀਤ। ਤੈਨੂੰ ਇਹ ਕਿਉਂ ਲੱਗਦਾ ਕਿ ਦੀਦੀ ਮੇਰੇ ਤੋਂ ਸਿਰਫ ਲੈਣ ਹੀ ਆਉਂਦੀ ਆ? ਮੈਂ ਬਹੁਤ ਜਿੱਦ ਵੀ ਕਰਾਂ ਤਾਂ ਵੀ ਉਹ ਮੇਰੇ ਹੱਥੋਂ ਕੁਝ ਨਹੀਂ ਲੈਂਦੇ। ਥੋੜਾ ਦਿਮਾਗ ਵੀ ਵਰਤ ਲਿਆ ਕਰ। ਜਿਸ ਨੇ ਹਮੇਸ਼ਾ ਮੈਨੂੰ ਦਿੱਤਾ ਹੀ ਆ, ਉਹ ਮੇਰੇ ਕੋਲੋਂ ਕੀ ਲੈ ਜਾਵੇਗੀ? ਉਸ ਦੀ ਗੱਲ ਸੁਣ ਕੇ ਤਨਜੀਤ ਮੂੰਹ ਬਣਾਉਂਦੇ ਹੋਏ ਕਹਿਣ ਲੱਗੀ, ਜੇਕਰ ਤੁਹਾਡੀ ਭੈਣ ਪ੍ਰੇਮ ਦੀ ਗਾਥਾ ਖਤਮ ਹੋ ਗਈ ਹੋਵੇ ਤਾਂ ਜ਼ਰਾ ਮੈਨੂੰ ਵੀ ਸ਼ਾਪਿੰਗ ਕਰਵਾ ਦਿਓ। ਅਗਲੇ ਹਫ਼ਤੇ ਮੇਰੇ ਭਤੀਜੇ ਦਾ ਜਨਮ ਦਿਨ ਆ, ਉਸ ਦੇ ਲਈ ਮਹਿੰਗੇ ਗਿਫਟ ਤਾਂ ਲੈ ਕੇ ਜਾਵਾਂਗੀ ਨਾ ਮੈਂ। ਨਰਿੰਦਰ ਨੇ ਜ਼ਿਆਦਾ ਕੋਈ ਜਵਾਬ ਨਹੀਂ ਦਿੱਤਾ ਤੇ ਦੋਨੋਂ ਸ਼ਾਪਿੰਗ ਦੇ ਲਈ ਕੁਝ ਦੇਰ ਬਾਅਦ ਬਾਹਰ ਚਲੇ ਗਏ। ਤਨਜੀਤ ਆਪਣੇ ਭਤੀਜੇ ਦੇ ਲਈ ਬਹੁਤ ਹੀ ਵਧੀਆ ਵਧੀਆ ਤੋਹਫੇ ਲੈ ਕੇ ਆਈ। ਅਗਲੇ ਹਫ਼ਤੇ ਉਹ ਭਤੀਜੇ ਦੇ ਜਨਮ ਦਿਨ ਤੇ ਆਪਣੇ ਮਹਿੰਗੇ ਗਿਫਟਾਂ ਦੇ ਨਾਲ ਪਹੁੰਚ ਗਈ। ਤਨਜੀਤ ਦਾ ਭਤੀਜਾ ਜਿੱਦ ਕਰਨ ਲੱਗਾ ਕਿ ਉਹ ਭੂਆ ਦੁਆਰਾ ਲਿਆਂਦੇ ਕੱਪੜੇ ਹੀ ਪਾਏਗਾ। ਤਨਜੀਤ ਨੇ ਉਸ ਦੇ ਲਈ ਬਹੁਤ ਸੁੰਦਰ ਡਰੈਸ ਖਰੀਦੀ ਸੀ, ਪਰ ਇਹ ਕੀ, ਉਸ ਦੀ ਭਰਜਾਈ ਨੇ ਤਾਂ ਆਪਣੇ ਪੇਕਿਆਂ ਤੋਂ ਆਈ ਹੋਈ ਡਰੈਸ ਉਸ ਨੂੰ ਪਹਿਨਾ ਦਿੱਤੀ। ਇਹ ਦੇਖਦਿਆਂ ਹੀ ਤਨਜੀਤ ਨੇ ਕਿਹਾ, ਭਾਬੀ, ਇਹ ਬੱਚਾ ਭੂਆ ਦੁਆਰਾ ਲਿਆਂਦੇ ਕੱਪੜਿਆਂ ਲਈ ਜਿੱਦ ਕਰ ਰਿਹਾ, ਤਾਂ ਫਿਰ ਤੁਸੀਂ ਆਪਣੇ ਵਾਲੇ ਕੱਪੜੇ ਕਿਉਂ ਪਵਾ ਦਿੱਤੇ? ਇਹ ਸੁਣਦਿਆਂ ਹੀ ਉਸ ਦੀ ਭਰਜਾਈ ਨੇ ਕਿਹਾ, ਭੈਣ ਜੀ, ਤੁਸੀਂ ਨਾਰਾਜ਼ ਕਿਉਂ ਹੋ ਰਹੇ ਹੋ? ਮੇਰੇ ਮੰਮੀ ਕਿੰਨੀ ਵਧੀਆ ਡਰੈਸ ਤਾਂ ਲੈ ਕੇ ਆਏ ਸੀ, ਮੈਨੂੰ ਚੰਗੀ ਲੱਗੀ, ਇਸ ਲਈ ਮੈਂ ਬੱਚੇ ਨੂੰ ਪਵਾ ਦਿੱਤੀ। ਉਸ ਦੀ ਭਰਜਾਈ ਨੇ ਦੋ ਟੁੱਕ ਜਵਾਬ ਦਿੱਤਾ, ਪਰ ਭਾਬੀ, ਮੈਂ ਵੀ ਤਾਂ ਬਹੁਤ ਸੁੰਦਰ ਡਰੈਸ ਖਰੀਦ ਕੇ ਲਿਆਈ ਹਾਂ। ਦੀਦੀ, ਤੁਸੀਂ ਕਿਉਂ ਰਾਈ ਦਾ ਪਹਾੜ ਬਣਾ ਰਹੇ ਹੋ? ਮੰਨਿਆ ਕਿ ਤੁਸੀਂ ਵੀ ਵਧੀਆ ਡਰੈਸ ਲੈ ਕੇ ਆਏ ਹੋ, ਪਰ ਮੈਨੂੰ ਤਾਂ ਮੇਰੀ ਮੰਮੀ ਦੀ ਲਿਆਂਦੀ ਹੋਈ ਡਰੈਸ ਹੀ ਪਸੰਦ ਆਈ ਆ। ਤੇ ਰਹੀ ਗੱਲ ਤੁਹਾਡੇ ਸ਼ਗਨ ਦੀ, ਤਾਂ ਉਹ ਮੈਂ ਤੁਹਾਨੂੰ ਦਵਾ ਦਿਆਂਗੀ। ਭਾਬੀ ਦੀ ਗੱਲ ਸੁਣ ਕੇ ਤਨਜੀਤ ਹੈਰਾਨ ਰਹਿ ਗਈ ਤੇ ਥੋੜਾ ਗੁੱਸੇ 'ਚ ਬੋਲੀ, ਮੈਂ ਇਹ ਸਾਰਾ ਕੁਝ ਕੋਈ ਸ਼ਗਨ ਲੈਣ ਲਈ ਨਹੀਂ ਕਰ ਰਹੀ। ਉਹ ਕਮ ਔਨ ਦੀਦੀ, ਜਿੱਥੋਂ ਤੱਕ ਮੈਨੂੰ ਪਤਾ ਨਣਦਾਂ ਇਹ ਸਭ ਕੁਝ ਸ਼ਗਨ ਲੈਣ ਲਈ ਕਰਦੀਆਂ ਤੇ ਹਮੇਸ਼ਾ ਆਪਣੇ ਪੇਕੇ ਕੁਝ ਨਾ ਕੁਝ ਲੈਣ ਹੀ ਆਉਂਦੀਆਂ। ਉਸ ਦਿਨ ਤੁਸੀਂ ਤਾਂ ਆਪਣੀ ਨਣਦ ਨੂੰ ਕਿਹਾ ਸੀ ਨਾ, ਜਦੋਂ ਉਹ ਤੁਹਾਡੇ ਘਰ ਦੇ ਮਹੂਰਤ ਤੇ ਆਏ ਸੀ। ਤਨਜੀਤ ਦੀ ਭਰਜਾਈ ਬੱਚਿਆਂ ਨੂੰ ਗੋਦੀ ਚੱਕ ਉੱਥੋਂ ਚਲੀ ਗਈ। ਤਨਜੀਤ ਇਹ ਗੱਲਾਂ ਸੁਣ ਕੇ ਦੰਗ ਰਹਿ ਗਈ। ਆਖਰ ਉਸ ਦੀ ਭਾਬੀ ਨੇ ਗਲਤ ਵੀ ਕੀ ਕਿਹਾ ਸੀ? ਉਸਨੇ ਤਾਂ ਉਸ ਨੂੰ ਸ਼ੀਸ਼ਾ ਦਿਖਾਇਆ ਸੀ। ਉਸ ਦਿਨ ਉਸ ਦੀ ਨਣਦ ਜਿਹੜੀ ਜਗ੍ਹਾ ਤੇ ਖੜੀ ਸੀ, ਅੱਜ ਉਹ ਵੀ ਉਸੇ ਜਗ੍ਹਾ ਤੇ ਖੜੀ ਆ। ਸੱਚ ਹੀ ਤਾਂ ਕਿਹਾ ਕਿਸੇ ਨੇ, ਕਰਮਾਂ ਦਾ ਲੇਖਾ ਇੱਥੇ ਹੀ ਦੇਣਾ ਪੈਂਦਾ। ਜਦੋਂ ਤੱਕ ਇਨਸਾਨ ਨੂੰ ਕੋਈ ਝਟਕਾ ਨਹੀਂ ਲੱਗਦਾ, ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੁੰਦਾ।
ਤਨਜੀਤ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਸੀ। ਇਸ ਲਈ ਇਸ ਵਾਰ ਰਵਦੀਪ ਜਦੋਂ ਨਰਿੰਦਰ ਨੂੰ ਮਿਲਣ ਆਈ ਤਾਂ ਤਨਜੀਤ ਨੇ ਉਸ ਦਾ ਬਹੁਤ ਚੰਗੀ ਤਰ੍ਹਾਂ ਸਵਾਗਤ ਕੀਤਾ। ਇਹ ਦੇਖ ਕੇ ਰਵਦੀਪ ਦੇ ਨਾਲ-ਨਾਲ ਨਰਿੰਦਰ ਵੀ ਹੈਰਾਨ ਸੀ, ਕਿਉਂਕਿ ਨਰਿੰਦਰ ਨੂੰ ਤਾਂ ਨਹੀਂ ਪਤਾ ਸੀ ਕਿ ਤਨਜੀਤ ਦੇ ਪੇਕੇ ਕੀ ਹੋਇਆ ਸੀ। ਪਰ ਦੋਨੋਂ ਭੈਣ ਭਰਾ ਖੁਸ਼ ਸੀ। ਆਖਰ ਅੱਜ ਇੱਕ ਭੈਣ ਦੇ ਪੇਕੇ ਫਿਰ ਤੋਂ ਆਬਾਦ ਹੋ ਗਏ ਸੀ। ਸੋ ਚੰਗੀ ਲੱਗੀ ਕਹਾਣੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ ਤੇ ਬਾਕੀ ਦੀਆਂ ਕਹਾਣੀਆਂ ਵੀ ਇਸੇ ਤਰ੍ਹਾਂ ਚੈਨਲ ਉੱਪਰ ਜਾ ਕੇ ਸੁਣਦੇ ਰਹੋ। ਉਮੀਦ ਹੈ ਤੁਹਾਨੂੰ ਉਹ ਵੀ ਬਹੁਤ ਪਸੰਦ ਆਉਣਗੀਆਂ। ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਸੁਣਨ ਲਈ ਬਹੁਤ ਬਹੁਤ ਧੰਨਵਾਦ।